ਹੁਣ ਚੰਗੇ ਬੰਦੇ ਆਉਂਣਗੇ, ਚੰਗੇ ਬੰਦੇ ਦੇ ਸੱਤਾ ਦੇ ਕਾਬਜ ਹੋਣਗੇ, ਬੇਫਿਕਰ ਰਹਿ।
ਹੂੰ ਹੂੰ
ਇਸ ਕਰਕੇ ਇਹ ਪ੍ਰਮਾਤਮਾ ਚੰਗੇ ਲੀਡਰ, ਚੰਗੀ punjab ਦੀ ਸਿਆਸਤ, ਖੇਤਰੀ ਪਾਰਟੀ ਚੰਗੀ ਹੋਊਗੀ। ਇਸ ਕਰਕੇ ਹੁਣ ਜਿਹੜੇ ਬਾਦਲ ਕਹਿੰਦੇ ਉਹ ਖੇਤਰੀ ਪਾਰਟੀ ਨੂੰ ਤੁਹਾਡੀ ਨਹੀਂ, ਹੁਣ ਖੇਤਰੀ ਪਾਰਟੀ ਕਾਮਯਾਬ ਹੁੰਦੀ ਤੁਹਾਡੇ ਕਰਕੇ। ਅਸੀਂ ਆ ਤੁਹਾਡੇ ਕਰਕੇ ਆ ਭਗਵੰਤ ਆ ਗਿਆ ਦੁਬਾਰੇ। ਨਹੀਂ ਜੇ ਤੁਸੀਂ ਇਹ ਤੁਹਾਡੇ ਅੱਲੇ ਪੱਲੇ ਬਾਦਲ ਵਾਲੇ ਕੁਝ ਨਹੀਂ ਹੈਗਾ, ਸੱਚੀ ਮੈਂ ਕਹਿਣਾ।
ਹੂੰ ਆਪਦੇ ਚੰਗੇ ਹੁੰਦੇ ਤੇ ਬਗਾਨੇ ਦਾ ਕੀ ਮਤਲਬ ਜ਼ਰੂਰਤ ਸੀ। ਹੂੰ
ਤੁਸੀਂ ਉਹ ਜਿਹੜਾ ਤੀਜੇ ਦਿਨ ਮਜੀਠੀਆ ਚੱਕ ਕੇ ਲੱਗ ਜਾਂਦਾ, ਅੰਮ੍ਰਿਤਪਾਲ ਦੇ ਕਿਤੇ ਖਿਲਾਫ ਬੋਲਣ ਲੱਗ ਜਾਂਦਾ, ਭਰਾਵਾ ਤੇਰੇ ਅੱਲੇ ਪੱਲੇ ਕੁਝ ਨਹੀਂ ਰਿਹਾ। ਦੱਸ ਤੇਰੇ ਅੱਲੇ ਪੱਲੇ ਕੀ ਆ? ਕਿਉਂ ਛੱਤਰ ਖਾਈ ਇਹਨਾਂ ਲੋਕਾਂ ਤੋਂ? ਕਿਤੇ ਕਹਿੰਦੇ ਨੇ ਕਿ ਆਪਣਾ ਉਹਨੂੰ ਆਪਣਾ ਆਪਣਾ ਨਰਾਇਣ ਸਿੰਘ ਨੂੰ ਚੌੜਾ ਚੌੜਾ ਨਾ ਚੌੜਾ ਅੱਗੇ ਉਹਨੂੰ ਪੰਜ ਚੋਂ ਦੇਖਾਂਗੇ।
ਨਾਰਾਇਣ ਸਿੰਘ ਚੌੜਾ।
ਪੰਜ ਤਾਂ ਤੁਹਾਨੂੰ ਲੋਕਾਂ ਨੇ ਛੇ ਕਿਤਾਬ ਬਸ਼ਰਮਾ ਹੀ ਡੁੱਲ ਗਈ ਦਾਲ, ਕਹਿੰਦੇ ਪੁੰਜੇ ਬਹਿ ਕੇ ਖਾਵਾਂਗੇ। ਤੁਹਾਡੇ ਅੱਲੇ ਪੱਲੇ ਕੀ ਆ? ਤੁਹਾਨੂੰ ਤਾਂ ਲੋਕਾਂ ਨੇ ਤੁਹਾਨੂੰ ਲੋਕਾਂ ਨੇ ਪੰਜ ਚੋਂ ਛੇ ਕਿਤਾਬਾਂ ਜਿਹੜਾ ਬਿਕਰਮ ਮਜੀਠੀਆ ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ, ਤੁਸੀਂ ਆਹ ਗੱਲ ਤੁਹਾਡੇ ਅੱਲੇ ਪੱਲੇ ਕੀ ਆ? ਮੈਨੂੰ ਇਹ ਚੀਜ਼ ਦਾ ਜਵਾਬ ਦੇ ਦਿਓ।
ਹੂੰ
ਤੁਹਾਡੇ ਹੁਣ ਅੱਲੇ ਪੱਲੇ ਕੀ ਰਹਿ ਗਿਆ? ਬਿਕਰਮ ਮਜੀਠੀਆ ਨੂੰ ਪੁੱਛਣਾ ਚਾਹੁੰਦਾ, ਜਿਹੜਾ ਤੀਜੇ ਦਿਨ ਕਹਿ ਦਿੰਦਾ ਆ ਉਹਨੂੰ ਪੰਜ ਛੋਕ ਦੋ, ਇਹਨੂੰ ਛੇਕ ਦੋ, ਤੈਨੂੰ ਪੰਜ ਛੇਕਿਆ ਹੋਇਆ।
ਹੂੰ
ਮੈਂ ਮੈਂ ਗੱਲ ਕਹਿਣਾ ਵੀ ਜਿਹੜਾ ਨਰਾਇਣ ਨਰਾਇਣ ਸਿੰਘ ਨੂੰ ਤਾਂ ਲੋਕ ਫੁੱਲ ਪਾਉਣਗੇ, ਤੁਹਾਨੂੰ ਲੋਕ ਛਿੱਤਰ ਮਾਰਨਗੇ। ਤੁਹਾਡੇ ਅੱਲੇ ਪੱਲੇ ਜਿਹੜੇ ਮੈਂ ਤੁਹਾਨੂੰ ਕਹਿਣਾ ਚਾਹਣਾ, ਤੁਹਾਡੇ ਅੱਲੇ ਪੱਲੇ ਚਮਚੇ ਨੇਗੇ ਬਿਕਰਮ ਮਜੀਠੀਆ ਸਾਹਿਬ, ਹੋਰ ਤੁਹਾਡੇ ਅੱਲੇ ਪੱਲੇ ਕੁਝ ਨਹੀਂ ਹੈਗਾ। ਉਹ ਤੁਹਾਡੇ ਆਪ ਦੇ ਬਣਾਏ ਹੋਏ ਚਮਚੇ ਨੇ, ਉਹੀ ਤੁਹਾਡਾ ਤੁਸੀਂ ਤੁਸੀਂ ਉਹ ਚਮਚੇ 'ਚ ਬਾਹਰ ਨਿਕਲ ਕੇ ਕਿਤੇ punjab ਦੀ ਗੱਲ ਸੁਣ ਕੇ ਦੇਖੋ, ਉਹੀ ਤੁਹਾਡੇ ਨਾਅਰੇ ਲਾਉਂਦੇ ਨੇਗੇ ਜਿੰਦਾਬਾਦ, ਉਹੀ ਤੁਹਾਡੇ ਬਸ ਨਾਅਰਾ ਲਾਉਣ ਵਾਲੇ ਨੇ। ਹੋਰ ਤੁਹਾਡੇ ਅੱਲੇ ਪੱਲੇ ਸੱਚੀ ਕੁਝ ਨਹੀਂ ਹੈਗਾ। ਸੱਚੀ ਬਾਈ ਬਣ ਕੇ ਤੁਸੀਂ ਆਪਣਾ ਮੂਲ ਪਛਾਣੋ। ਬਿਕਰਮ ਮਜੀਠੀਆ ਨੂੰ ਇਹ ਕਹਿਣਾ ਚਾਹਣਾ, ਜਮੀ ਸੱਚੀ ਜ਼ੀਰੋ ਹੋ ਚੁੱਕੇ ਹੋ। ਤੁਹਾਨੂੰ ਲੋਕ ਗਾਲਾਂ ਕੱਢਦੇ ਨੇਗੇ। ਤੁਹਾਡੇ ਨਾ ਕੋਈ ਹੁਣ ਕੋਈ ਤੁਹਾਡੇ ਅੱਲੇ ਪੱਲੇ ਕੁਝ ਰਿਹਾ ਨਾ ਕੁਝ ਰਹਿਣਾ, ਬਸ ਤੁਹਾਡੇ ਅੱਲੇ ਪੱਲੇ ਬਸ ਬੜਕਾ ਹੀ ਨੇ ਇਕੱਲੇ।
ਪਰ ਬੜਕਾਂ ਬੜਕਾਂ ਬੜੀਆਂ ਮਾਰਦੇ ਆ। ਅੱਜ ਅਰਦਾਸ ਕਰਨ ਲਈ ਵੱਡਾ ਇਕੱਠ ਕਰਕੇ ਉੱਥੇ ਰੈਲੀ ਕਰਤੀ ਉਹਨਾਂ ਨੇ।
ਉਹ ਬਾਕੀ ਕਿਹੜਾ ਇਕੱਠਾ? ਸੁਖਬੀਰ ਦੇ ਨਾਲ ਇਕੱਲੀ ਸਿਕਿਉਰਿਟੀ ਹੈ, ਕਿਉਂਕਿ ਇਹ ਸਾਰੇ ਜਿਹੜੇ ਇਹਨਾਂ ਨੂੰ ਪਤਾ, ਭਗਵੰਤ ਨੂੰ ਪਤਾ ਵੀ ਜੇ ਮੈਂ ਸੁਖਬੀਰ ਨੂੰ ਸਿਕਿਉਰਿਟੀ ਨਹੀਂ ਦੇਊਂਗਾ, ਕੱਲ ਨੂੰ ਮੈਂ ਕੀ ਕਹੂੰਗਾ, ਕੱਲ ਨੂੰ ਮੇਰੀ ਸਰਕਾਰ ਨਹੀਂ ਹੋਣੀ, ਕੱਲ ਨੂੰ ਮੇਰੇ ਲੋਕ ਛਿੱਤਰ ਮਾਰਨਗੇ, ਸਿਕਿਉਰਿਟੀ ਮੈਨੂੰ ਦੇਣੀ ਚਾਹੀਦੀ।
ਹੂੰ
ਉਹ ਇਕੱਲੀ ਸਿਕਿਉਰਿਟੀ ਹੈ ਤੇ ਨਾਲ ਜਿਹੜੇ ਪੱਕੇ ਚਮਚੇ ਨੇਗੇ ਜਿਹੜੇ ਇਹਨਾਂ ਦੇ ਭਰਾ
ਚਲੋ ਇਨਸੀਡੈਂਟ ਜਿਹੜਾ ਵੀ ਹੋਇਆ ਉਸ ਚੀਜ਼ ਨੂੰ ਲੈ ਕੇ ਇਹ ਤਾਂ ਰੋਏ ਬਹੁਤ, ਉਹ ਤਾਂ ਕਹਿੰਦੇ ਸਾਡੇ ਪੰਥ ਦਾ ਘਾਣ ਕਰ ਦੇਣ ਲੱਗੇ ਸੀ, ਸਾਡਾ ਜਰਨੈਲ ਹੀ ਮਾਰ ਦੇਣਾ ਸੀ, ਮਤਲਬ ਇਦਾਂ ਦੇ।
ਨਿੱਜੀ ਹਿੱਤਾਂ ਦੇ ਪਲੇ ਹੋਏ। ਆ ਜਰਨੈਲ ਨੇ ਜਰਨੈਲ ਨੇ ਕਿਹੜੇ ਤੁਹਾਨੂੰ ਗੋਲਡ ਮੈਡਲ ਜਿੱਤ ਕੇ ਲਿਆਤੇ ਨੇਗੇ? ਜਰਨੈਲ ਜਰਨੈਲ ਨੇ ਜਿਹੜੇ ਤੁਹਾਨੂੰ ਗੋਲਡ ਮੈਡਲ ਜਿੱਤ ਕੇ ਲਿਆ ਕੇ ਦਿੱਤੇ ਨੇ, ਉਹ ਜਰਨੈਲ ਨੇ ਸਾਰਾ ਕੁਝ ਉੱਥੇ ਮੰਨ ਗਿਆ, ਅਕਾਲ ਤਖਤ ਸਾਹਿਬ ਅੱਗੇ ਖੜਾ।
ਜਰਨੈਲ ਨੇ ਕੌਮ ਗਦਾਰੀ ਕਰੀ।
ਜਰਨੈਲ
ਜਰਨੈਲ ਕੌਣ ਆ?
ਪਰ
ਸਿੱਖ ਕੌਮ ਦਾ
ਦੇ ਗੋਲਡ
ਉਹਨਾਂ ਨੂੰ ਬੇਅਦਬੀ ਨਹੀਂ ਯਾਦ, ਉਹਨਾਂ ਨੂੰ
ਗਦਾਰ ਹੈ ਜੀ।
ਨਹੀਂ, ਉਹ ਉਹ ਸਾਰੇ ਜਿਹੜੇ ਤੁਹਾਡੇ ਜਰਨੈਲ ਦੇ ਗੋਲਡ ਮੈਡਲ ਨੇ ਛੱਤਰਾਂ ਦੇ ਪਾਏ, ਉਹ ਉੱਥੇ ਸਾਰਾ ਕੁਝ ਮੰਨਿਆ ਨਹੀਂ ਅਕਾਲ ਤਖਤ ਸਾਹਿਬ ਅੱਗੇ ਖੜ ਕੇ?
ਸ਼ਹੀਦ ਕੀਤੇ ਨੌਜਵਾਨ ਨਹੀਂ ਯਾਦ।
ਦੱਸੋ। ਉਹ ਬੇਸ਼ਰਮੋ, ਥੋੜੀ ਸ਼ਰਮ ਕਰ ਲਿਆ ਕਰੋ। ਉਹ ਮਾੜਾ ਜਾਤਾ ਉਹ ਤੁਸੀਂ ਕਹਿੰਦੇ ਹੋ ਸਿੱਖ ਹੋ, ਉਹ ਤੁਹਾਡੇ ਚ ਸਿੱਖੀ ਵਾਲੀ ਤਾਂ ਕੋਈ ਗੱਲਬਾਤ ਨਹੀਂ ਹੈਗੀ। ਜਿਹੜੇ ਬੰਦੇ ਨੇ ਇੰਨੇ ਗੁਨਾਹ ਮੰਨੇ ਹੁਣ ਤੁਸੀਂ ਹਜੇ ਵੀ ਉਹਨੂੰ ਉਹ ਵੰਡੀ ਜਾਂਦੇ ਹੋ, ਹਜੇ ਵੀ ਤੁਸੀਂ ਪ੍ਰਧਾਨ ਕਹੀ ਜਾਂਦੇ ਹੋ। ਉਹ ਸ਼ਰਮ ਕਰ ਲਓ, ਥੋੜੀ ਜਿਹੀ ਸ਼ਰਮ ਕਰ ਲਓ ਵੀਰ ਬਣ ਕੇ, ਹਨਾ?
ਇਹ ਜਿਹੜੇ ਜਿਹੜੇ ਆਪਣੇ ਵਰਗੇ ਬੋਲਦੇ ਜਾਂ ਮੀਡੀਆ ਤੇ ਕੰਮ ਕਰਦੇ, ਉਹਨਾਂ ਨੂੰ ਕਹਿੰਦੇ ਏਜੰਸੀਆਂ ਦੇ ਬੰਦੇ ਆ ਯਾਰ।
ਨਹੀਂ ਤੁਸੀਂ ਮੈਨੂੰ ਨਹੀਂ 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 ਮੈਨੂੰ ਇੱਕ ਚੀਜ਼ ਦਾ ਜਵਾਬ, ਇੱਕੋ ਚੀਜ਼ ਦਾ ਜਵਾਬ ਦੇ ਦਿਓ, ਕੀ ਤੁਹਾਡੇ ਪ੍ਰਧਾਨ ਨੇ ਸਾਰੀਆਂ ਗਲਤੀਆਂ ਮੰਨੀਆਂ ਨੇ?
ਹੂੰ
ਮੈਨੂੰ ਇੱਕ ਚੀਜ਼ ਦਾ ਜਵਾਬ ਦੇ ਦਿਓ। ਸਰਸੇ ਵਾਲੇ ਦੀ ਗਲਤੀ, ਗੋਲੀ ਚੱਲਣ ਦੀ ਗਲਤੀ, ਸਮੇਤ ਉਹ ਸੈਣੀ ਨੂੰ
ਪੋਸ਼ਾਕ ਵਾਲੀ ਸਾਰਾ ਕੁਝ ਹੀ ਮੰਨ ਗਏ,
ਬਰਗਾੜੀ ਕਾਂਡ ਹੋਇਆ ਜਿਹੜਾ ਬਾਈ।
ਸੈਣੀ ਨੂੰ ਡੀਜੀਪੀ ਲਾਉਣਾ, ਸੈਣੀ ਨੂੰ ਡੀਜੀਪੀ ਲਾਉਣਾ, ਦੱਸੋ ਤੁਸੀਂ ਮੈਨੂੰ ਇੱਕ ਚੀਜ਼ ਦਾ ਜਵਾਬ ਦਿਓ।
ਇਜ਼ਹਾਰ ਆਲਮ ਵਾਲੀ ਆ। ਹੂੰ
ਮੈਂ ਮੈਂ ਨਹੀਂ ਕਮੈਂਟਾਂ ਤੋਂ ਬਿਨਾਂ, ਤੁਸੀਂ ਕਮੈਂਟ ਨਾ ਕਰੋ, ਇਹ video ਮੇਰੀ ਕੱਟ ਕੇ ਚਲਾਈ ਸਪੈਸ਼ਲ akalidal ਦੀ।
ਹਾਂ ਤਾਂ ਕੋਈ ਗੱਲ ਨਹੀਂ।
ਮੈਂ ਤੈਨੂੰ ਗੱਲ ਆਣਾ, ਮੈਨੂੰ ਇੱਕ ਚੀਜ਼ ਦਾ akalidal ਵਾਲੇ ਜਵਾਬ ਦਿਓ, ਵੀ ਕੀ ਜਿਹੜੇ ਸੁਮੇਧ ਸੈਣੀ ਨੇ ਇੰਨਾ ਕੁਝ ਕੀਤਾ, ਚੁਰਾਸੀ ਸਮੇਂ ਇੰਨਾ ਸਮੇਂ ਕੁਝ ਕੀਤਾ, ਤੁਸੀਂ ਡੀਜੀਪੀ ਲਾਇਆ ਨਹੀਂ, ਤੁਹਾਡਾ ਉੱਥੇ ਜਾਇਦਾਦ ਤੁਹਾਡਾ ਮੰਨਿਆ ਨਹੀਂ ਆਪਣਾ ਸੁਖਬੀਰ ਬਾਦਲ, ਤੁਹਾਡੀ ਇਹ ਗੱਲ ਮੰਨਿਆ ਨਹੀਂ। ਐਵੇਂ ਹੁਣ ਤੁਹਾਡੇ ਕਮੈਂਟ ਲਿਖਣਗੇ, ਐਡੇ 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 ਕਮੈਂਟ ਲਿਖਣਗੇ, ਕਿਉਂਕਿ ਮੈਂ ਦੇਖਿਆ, ਮੈਂ ਪੜ੍ਹਦਾ ਨਾ ਸਾਰੇ ਕਮੈਂਟ, ਐਡੇ ਐਡੇ ਕਮੈਂਟ ਲਿਖਣਗੇ, ਸਾਬਤ ਕਰਨਗੇ ਵੀ ਸਾਡਾ ਤਾਂ ਬੜਾ ਤਕੜਾ ਜਰਨੈਲ।
ਕਮੈਂਟ ਪੜ੍ਹ ਕੇ ਮਨੋਬਲ ਜਾਣ ਡਿੱਗਦਾ ਇਹਦਾ, ਬਾਲੇ ਬਾਲੇ ਬੋਲਦੇ ਆ ਨਾ।
ਨਾ ਨਾ ਕੋਈ ਲੈ ਲੈ ਲੈ, ਇਹ ਸਾਰਾ ਸਾਰਾ ਟੋਟਲ ਹੀ ਇਹ ਬੰਦਾ ਜਿਹੜਾ ਕਮੈਂਟ ਲਿਖਣ ਵਾਲਾ ਹਜ਼ਾਰ ਬੰਦਾ, ਹਜ਼ਾਰ ਬੰਦਾ, ਹਜ਼ਾਰ ਬੰਦੇ ਤੋਂ ਵੱਧ ਇਹਨਾਂ ਦੇ ਸਾਰਾ ਟੋਟਲ akalidal ਦਾ ਬੰਦਾ ਤੁਹਾਨੂੰ ਦੱਸ ਦਿੰਦਾ punjab 'ਚ ਕਿੰਨਾ, ਪੰਜ ਹਜ਼ਾਰ ਬੰਦਾ ਸਾਰਾ।
IT. ਅੱਛਾ,
ਉਹੀ ਪੰਜ ਹਜ਼ਾਰ ਬੰਦਾ ਉੱਥੇ ਸੁਖਬੀਰ ਦੇ ਜਿੱਥੇ ਇੱਥੇ ਅੱਜ ਉੱਥੇ ਹੋਊਗਾ, ਉਹੀ ਪੰਜ ਹਜ਼ਾਰ ਬੰਦਾ, ਉਹੀ ਪੰਜ ਹਜ਼ਾਰ ਬੰਦਾ ਜਿੱਥੇ ਸੇਵਾ ਲੱਗਦਾ, ਉਹੀ ਟੋਟਲ ਤੁਹਾਡਾ ਪੰਜ ਹਜ਼ਾਰ ਬੰਦਾ ਰਹਿ ਗਿਆ।
ਜਿੱਥੇ ਸੇਵਾ ਲੱਗਦੀ ਉੱਥੇ ਚਲੇ ਜਾਂਦਾ।
punjab ਦੀ ਗਿਣਤੀ ਕਿੰਨੀ ਹੈ?
ਸੇਵਾ ਤਾਂ ਉਹ ਪੰਜ ਹਜ਼ਾਰ ਨੂੰ ਲੱਗੀ ਹੋਈ ਹੈ ਜੀ।
ਉਹੀ ਆ, ਉਹੀ ਪੰਜ ਹਜ਼ਾਰ ਬੰਦਾ। ਉਹਨਾਂ ਚੋਂ ਹਜ਼ਾਰ ਬੰਦੇ ਨੂੰ ਕਮੈਂਟ ਕਰਨੇ ਆਉਂਦੇ ਨੇਗੇ ਫੇਸਬੁੱਕ ਤੇ, YouTube ਤੇ ਉਹਨਾਂ ਨੂੰ ਕਮੈਂਟ ਨਹੀਂ ਕਰਨੇ ਆਉਂਦੇ। ਤੁਸੀਂ YouTube ਤੇ ਕਮੈਂਟ ਪੜ੍ਹ ਲਿਓ, YouTube ਤੇ ਉਹਨਾਂ ਦੇ ਆਈਡੀਆ ਨਹੀਂ ਬਣੀਆਂ ਹੋਈਆਂ, ਫੇਸਬੁੱਕ ਤੇ ਉਹਨਾਂ ਦੇ ਆਈਡੀਆ ਬਣੇ ਨੇ।
ਹੂੰ
ਫੇਸਬੁੱਕ ਤੇ ਹਜ਼ਾਰ ਬੰਦਾ ਉਹਨਾਂ ਦਾ ਕਮੈਂਟ ਕਰਨ ਵਾਲਾ, ਹਜ਼ਾਰ ਤੋਂ ਅੱਲੇ ਪੱਲੇ ਕੀ ਕੁਛ ਇਹਨਾਂ ਦਾ, ਹੋਰ ਇਹਨਾਂ ਦੇ ਪੱਲੇ ਪੱਲੇ ਕੁਛ ਨਹੀਂ।
ਹੂੰ ਹੂੰ ਉਹ ਸੁਪਨਾ ਦੇਖੀ ਬੈਠੇ, ਉਹ ਕਹਿੰਦੇ ਕਿ ਉਹ ਸਾਰੇ ਰੋਲ ਦੇਣੇ ਅਸੀਂ ਸਤਾਈ ਚ।
ਦੇਖ ਲਓ, ਦੇਖ ਲਓ, ਦੇਖ ਲਓ। ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ, ਚਲੋ ਮੈਂ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਮੈਂ ਜਿਹੜੇ ਤੁਸੀਂ ਸਾਰੇ ਵਰਕਰ ਹੋ, ਮੈਂ ਤੁਹਾਨੂੰ ਸੱਚਾਈ ਦੱਸਦਾ akalidal ਦੇ ਕੀ ਹੈ।
ਹਾਂ, ਉਹ ਅੰਮ੍ਰਿਤਪਾਲ ਸਿੰਘ ਦਾ ਜਦੋਂ ਨਾਂ ਆਉਂਦਾ ਉਦੋਂ ਬਾਹਲੇ ਮਤਲਬ ਕਿ ਹੂੰ ਹੂੰ
ਜਿੰਨਾ ਟਾਈਮ ਤੁਹਾਡਾ ਸੁਖਬੀਰ ਬਾਦਲ, ਸੱਚੀ ਸੱਚਾਈ ਹੈ ਆ, ਦੂਜੀ ਦੂਜੇ ਨੰਬਰ ਤੇ ਤੁਹਾਡਾ ਬਿਕਰਮ ਮਜੀਠੀਆ, ਤੀਜੇ ਨੰਬਰ ਤੇ ਚੰਦੂ ਮਾਜਰਾ, ਚੌਥੇ ਨੰਬਰ ਤੇ ਆਪਣਾ ਉਹ ਇੱਥੋਂ ਸੰਗਰੂਰ ਵਾਲਾ ਢੀਂਡਸਾ, ਪੰਜਵੇਂ ਨੰਬਰ ਤੇ ਭੂੰਦੜ, ਤੇ ਛੇਵੇਂ ਨੰਬਰ ਤੇ ਤੁਹਾਡੀ ਬੀਬੀ ਰਣਜੀਤ ਕੌਰ ਜਗੀਰ ਕੌਰ, ਤੇ ਸੱਤਵੇਂ ਨੰਬਰ ਤੇ ਤੁਹਾਡਾ ਵਿਰਸਾ ਸਿੰਘ ਵਲਟੋਹਾ, ਤੇ ਅੱਠਵੇਂ ਨੰਬਰ ਤੇ ਖਰਚਾ ਮੈਂ ਸਾਰਾ ਹੀ ਲਿਸਟ ਤਿਆਰ ਕਰਦਾ।
ਜੰਗੀਰ ਕੌਰ।
ਤੇ ਹੋਰ ਕਿਹੜੇ ਕਿਹੜੇ ਨੇ ਇਹਨਾਂ ਦੇ ਵਿੱਚੋਂ ਜਿਹੜੇ ਹੋਰ ਸੋਚਾ ਸੋਚੇ ਦਾ ਉਹ ਤਾਂ ਉਹ ਤਾਂ ਦੂਜੇ ਨੇ, ਉਹ ਉਹ ਤਾਂ ਜ਼ੀਰੋ ਨੇ।
ਸੁੱਚਾ ਲੰਗਾ ਬਾਈ, ਉਹ ਤਾਂ ਪੱਟੀ ਸਾਹਿਬ ਗਈ ਤਾਂ
ਅੱਜ ਹੋਰ ਹੀ ਕੰਮ, ਅੱਜ ਸੱਪ ਕੱਢਦਾ।
ਆ ਜਿਹੜਾ ਜਿਹੜਾ ਤੁਹਾਡਾ, ਇੱਕ ਮਿੰਟ ਸੁਣ ਲੈ ਮੇਰੀ ਗੱਲ, ਜਿਹੜੇ ਤੁਹਾਡੇ ਦਸ ਲੀਡਰ ਨੇ, ਨੌ ਦਸ ਲੀਡਰ ਆ, ਸੋਚੀ ਇੱਕ ਮਿੰਟ ਚੁੱਪ ਕਰ ਲਾ।
ਹਾਂ,
ਚੀਮਾ, ਦਲਜੀਤ ਚੀਮਾ, ਇਹ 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 ਮੈਂ ਤੁਹਾਡੀ ਸੱਚਾਈ ਦੱਸਦਾ, ਜਿੰਨਾ ਟਾਈਮ ਜੇ ਤੁਸੀਂ ਚਾਹੁੰਦੇ ਵੀ ਹੋ, ਤੁਸੀਂ ਆਪਦੀ ਪਾਰਟੀ ਮਾੜਾ ਮੋਟਾ ਚਾਹੁੰਦੇ ਹੋ ਵੀ ਸਾਡੇ ਪੰਜ ਚਾਰ ਕੋਈ ਸਾਡੇ ਲੀਡਰ ਖੜੇ ਹੋ ਜਾਣ, ਤਾਂ ਤੁਸੀਂ ਇਹਨਾਂ ਨੂੰ ਕੀ ਕਰੋ, ਇਹਨਾਂ ਨੂੰ ਇਕੱਠੇ ਬਿਠਾ ਕੇ ਇੱਕ ਇਹਨਾਂ ਨੂੰ ਵਧੀਆ ਕੋਈ ਘਰ ਘੁਰ ਖਰੀਦ ਕੇ ਦੇ ਦਿਓ, ਜਾਂ ਕੋਈ ਵਧੀਆ ਐਸ਼ੋ ਆਰਾਮ ਇਹਨਾਂ ਨੂੰ ਕੋਈ ਬਣਾ ਕੇ ਦਿਓ, ਇਹਨਾਂ ਨੂੰ ਉੱਥੇ ਬਿਠਾ ਦਿਓ। ਇਹਨਾਂ ਨੂੰ ਕਹੋ ਜਿਹੜਾ ਤੁਹਾਡੇ ਕੋਲੇ ਪੈਸਾ ਉਹ ਫੜਾਓ, ਜਿਹੜਾ ਜਿਵੇਂ ਸੁਖਬੀਰ ਬਾਦਲ ਕੋਲੇ ਪੈਸਾ, ਜਾਂ ਆਪਣਾ ਚੰਦੂ ਮਾਜਰੇ ਕੋਲੇ ਪੈਸਾ, ਜਾਂ ਆਪਣੇ ਢੀਂਡਸੇ ਕੋਲੇ ਪੈਸਾ, ਜਾਂ ਜਗੀਰ ਕੋਲੇ ਪੈਸਾ, ਇਹਨਾਂ ਨੂੰ ਸਾਰਾ ਤੁਸੀਂ ਪੈਸਾ ਲੈ ਲਓ, ਪੈਸਾ ਲੈ ਕੇ ਇਹਨਾਂ ਨੂੰ ਅੰਦਰ ਬਿਠਾ ਦਿਓ। ਤੁਸੀਂ ਕਹੋ ਤੁਹਾਨੂੰ ਪੈਸਾ ਦਿਓ, ਤੁਸੀਂ ਮੂਹਰੇ ਹੋ ਜਾਓ ਜੇ ਕੁਛ ਮਾੜਾ ਮੋਟਾ ਕਰਨਾ। ਨਹੀਂ ਸੱਚੀ ਮੈਂ ਤੁਹਾਨੂੰ ਸੱਚਾਈ ਦੱਸਦਾ, ਜਮਾਂ ਤੁਹਾਨੂੰ ਸੱਚਾਈ ਦੱਸਦਾ, ਤੁਹਾਨੂੰ ਇੱਕ ਵੀ ਵੋਟ ਇਹਨਾਂ ਦੇ ਨਾਂ ਤੇ ਨਹੀਂ ਪਊਗੀ, ਨਹੀਂ ਪਊਗੀ। ਆਹ ਚੰਦੂ ਮਾਜਰਾ, ਇਹਦੇ ਤਾਂ ਜਮੀ ਸੱਚੀ ਮਤਲਬ ਆਹ ਢੀਂਡਸਾ, ਇਹ ਸਾਰੇ ਹੀ ਬਾਈ ਮਤਲਬ ਗੱਲ ਦੱਸਦਾ।
ਥੱਲੇ ਹੀ ਕੱਖ ਨਹੀਂ।
ਆਹ ਬੀਬੀ ਜਗੀਰ ਕੌਰ, ਇਹਨੂੰ ਤੁਸੀਂ ਕਿੱਧਰੋਂ ਲੀਡਰ ਮੰਨ ਰਹੇ ਹੋ?
ਹਾਂ,
ਜਮਾ ਤੁਹਾਡੀ ਤੇਰੀ ਸੌ ਇਹਨਾਂ ਨੂੰ।
ਇੱਕ ਨਾ ਸੱਪ ਹੋਰ ਹੀ ਕੱਢਤਾ। ਮੇਰੀ ਮਾੜੀ ਗੱਲ ਸੁਣਿਓ, ਅੱਜ ਨਾ ਉਹ ਉਹਨਾਂ ਦਾ ਬਿਆਨ ਆਇਆ ਉਹਨਾਂ ਦੇ ਦੂਜੇ ਦਾ।
ਆਹ ਬਿਰਸਾ ਸਿੰਘ, ਹਾਂ, ਇੱਕ ਸਰਜੀਤ ਸਿੰਘ ਰਖੜਾ ਹੋਰ ਰਹਿ ਗਿਆ ਸੀਗਾ, ਹੋਰ ਕਿਹੜੇ ਕਿਹੜੇ ਯਾਦ ਕਰਾਓ।
ਅੱਛਾ, ਉਹ ਭੁੱਲ ਜਾਣੇ ਹੋਰ ਦੋ ਸਾਲਾਂ ਨੂੰ ਸਾਰੇ।
ਇਹਨਾਂ ਨੂੰ ਬਾਈ ਸੀਰੀਆ ਦੀ ਸਿਟੀਜ਼ਨ ਲੈ ਕੇ ਦਓ ਸਾਰਿਆਂ ਨੂੰ।
ਹਾਂ,
ਉਹ ਉਹ ਤਾਂ ਠੀਕ ਹੈ।
ਤੁਸੀਂ ਮੈਨੂੰ ਇੱਕ ਚੀਜ਼ ਦੱਸੋ
ਧਾਮੀ ਸਾਹਿਬ ਨੇ ਅੱਜ ਹੋਰ ਹੀ ਸੱਪ ਕੱਢਦਾ, ਕਿਸੇ ਪੱਤਰਕਾਰ ਨਾਲ ਗੱਲ ਕਰਦੇ ਤਾਂ ਬੀਬੀ ਨੂੰ ਗਾਲਾਂ ਹੀ ਕੱਢ ਕੇ ਬੀਬੀ ਜਗੀਰ ਕੌਰ ਨੂੰ।
ਬਾਈ ਜੀ, ਧਾਮੀ ਸਾਹਿਬ ਜੀ, ਤੁਸੀਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹੋ, ਮੈਂ ਸਤਿਕਾਰ ਕਰਦਾ, ਕਿਉਂ ਬੇਇੱਜ਼ਤੀ ਕਰਾਈ ਉਹਨੂੰ ਬੇਕਾਰ ਗੱਲਾਂ ਕਰ ਕਰਕੇ, ਬੇਕਾਰ ਗੱਲਾਂ ਕਰ ਕਰਕੇ ਤੁਸੀਂ ਬੇਇੱਜ਼ਤੀ ਕਰਾਈ ਉਹਨੂੰ।
ਸਾਡੇ ਤਖਤ ਦੀ ਵੀ ਨਿਰਾਦਰਤਾ ਕਰਦੇ ਨੇ ਜੀ ਇਹ।
ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਹਾਨੂੰ ਕੀ ਤੁਹਾਡੇ ਇਹ ਜੀ ਤੁਹਾਡਾ ਕੋਈ ਤੁਹਾਡੇ ਤੁਹਾਨੂੰ ਇਹੋ ਜਿਹਾ ਸਰਦਾ ਨਹੀਂ ਸੀਗਾ, ਤੁਹਾਡੇ ਕਹੇ ਬਣਾਉਣਾ ਤੁਹਾਡੀ ਉਹ ਗੱਲ। ਅੱਗੇ ਤੁਸੀਂ ਤਖਤ ਤਖਤ ਸਾਹਿਬ ਦੇ ਜਥੇਦਾਰ ਨੂੰ ਤੁਸੀਂ ਜਾ ਕੇ ਚਿੱਠੀ ਦਿੰਦੇ ਹੋ ਅੱਗੇ ਉਹਨੂੰ ਉਹਨੂੰ ਉਹ ਚ ਛੇਕੋ।
ਹੂੰ
ਜਥੇਦਾਰ ਸਾਹਿਬ ਤੁਹਾਡੀ ਕਿੱਧਰ ਨੂੰ ਮੱਤ ਬੁੱਧੀ, ਤੁਹਾਡੀ ਕਿੱਧਰ ਨੂੰ ਦਿਮਾਗ ਫਿਰ ਗਿਆ? ਤੁਸੀਂ ਵੀ ਇਹਨਾਂ ਵਾਂਗੂ ਛਿੱਤਰ ਖਾਣੇ ਆ। ਖਾ ਲਓ ਭਰਾਵੋ, ਖਾ ਲਓ, ਖਾ ਲਓ ਛਿੱਤਰ। ਮੈਂ ਤੁਹਾਨੂੰ ਕੁਝ ਨਹੀਂ, ਖਾਈ ਚਲੋ ਛਿੱਤਰ। ਛਿੱਤਰ ਖਾਣ ਤੋਂ ਬਿਨਾਂ ਸੱਚੀ ਤੁਸੀਂ ਹਜ਼ਾਰ ਕਮੈਂਟ ਆਪਦੇ ਬੰਦੇ ਨਾਲ ਪੜ੍ਹ ਕੇ ਕਹਿੰਦੇ ਸਾਡੀ ਬਹੁਤ ਬੱਲੇ ਬੱਲੇ ਆ, ਤੁਹਾਡੇ ਅੱਲੇ ਪੱਲੇ ਕੁਝ ਨਹੀਂ ਹੈਗਾ। ਇਸ ਕਰਕੇ ਥੋੜਾ ਜਿਹਾ ਅਕਲ ਨੂੰ ਹੱਥ ਮਾਰੋ। ਤੇ ਲੋਕ ਕੀ ਚਾਹੁੰਦੇ ਨੇ, ਜਵਾਨੀ ਕੀ ਚਾਹੁੰਦੇ ਆ? ਤੁਸੀਂ ਅੰਮ੍ਰਿਤਪਾਲ ਨਾਲ ਕੰਟਰੋਵਰਸੀ ਕਰਕੇ ਕੱਢਿਆ ਕੀ ਹੈ? ਮਜੀਠੀਆ ਤੇ ਜਦੋਂ ਕੰਟਰੋਵਰਸੀ ਕਰਨ ਲੱਗ ਜਾਂਦਾ, ਕੀ ਕੰਟਰੋਵਰਸੀ ਕਰਕੇ ਕੱਢਿਆ? ਅੰਮ੍ਰਿਤਪਾਲ ਕਿੰਨੇ ਦੋ ਲੱਖ ਵੋਟ ਤੇ ਜਿੱਤਿਆ, ਸਭ ਤੋਂ ਵੱਡੀ ਪੰਜਾਬ ਦੀ ਵੱਡੀ ਲੀਡ ਤੇ ਜਿੱਤਿਆ ਸੀ।
ਹਾਂ, ਸਭ ਤੋਂ ਵੱਡੀ ਲੀਡ ਪੰਜਾਬ ਦੀ
ਕੀ ਕੱਢ ਲਿਆ ਦੱਸੋ, ਕੀ ਕੱਢ ਲਿਆ? ਮੈਨੂੰ ਜਵਾਬ ਦੇ। ਤੁਸੀਂ ਤੁਹਾਡੇ ਸਾਰੇ ਹੀ ਹਾਰ ਗਏ, ਤੁਸੀਂ ਚੋਣ ਨਹੀਂ ਲੜ ਸਕੇ। ਬਾਈ ਜੀ ਬਸ ਕਰੋ, ਬਖਸ਼ ਦਿਓ ਮਹਾਰਾਜ, ਕਿਉਂ ਬੇਇੱਜ਼ਤੀ ਕਰਾਉਣੇ ਆ? ਆ ਇੱਕ ਮਿੰਟ ਕੈਮਰਾ ਘੁਮਾ ਲੈ, ਇੱਕ ਬੰਦਾ ਇਹਨਾਂ ਦੇ ਹੱਕ ਦੇ ਵਿੱਚ ਬੋਲ ਪਿਆ ਮੈਨੂੰ ਭਾਨਾ ਸਿੱਧੂ ਨਾ ਕਿਹਾ ਸੌ ਬੰਦਾ ਨਹੀਂ।
ਹੈਗਾ ਕੋਈ ਹੱਕ ਚੱਲ ਇਹਨਾਂ ਦੇ?
ਕਮਾਲ ਹੈ, ਕਮਾਲ ਹੈ, ਕਮਾਲ ਹੈ, ਕਮਾਲ
ਦੱਸ ਦੇ ਯਾਰ, ਕੋਈ ਨਹੀਂ ਕਿੱਡੀ ਕੀ ਗੱਲ ਆ ਹੈ।
ਬਾਈ ਜੀ, ਇਹਨਾਂ ਨੇ ਸਾਡੇ ਬਜ਼ੁਰਗਾਂ ਨੂੰ ਜ਼ਰੂਰ ਉਹ ਕਰਕੇ ਰੱਖਿਆ ਹੋਇਆ ਸੀ।
ਹੈ, ਕਮਾਲ ਹੈ, ਕਮਾਲ ਹੈ। ਇੱਕ ਵੀ ਬੰਦਾ ਸੱਚਾਈ ਆ ਦੇਖੋ ਬਾਦਲ ਪਰਿਵਾਰ ਨੂੰ ਆ ਸਾਰੇ ਜਿਹੜੇ ਤੁਹਾਡੇ ਸਾਰਿਆਂ ਨੂੰ ਕਹਿਣਾ ਸੱਚਾਈ ਆ, ਤੇ ਇੱਕ ਵੀ ਬੰਦਾ ਤੁਹਾਡੇ ਪੱਖ 'ਚ ਬੋਲੇ। ਮੈਂ ਤਾਂ ਕਿਸੇ ਨੂੰ ਸਿਖਾਇਆ ਨਹੀਂ, ਮੈਂ ਤਾਂ ਕਿਸੇ ਨੂੰ ਸਿਖਾਇਆ ਨਹੀਂ।
ਪੰਜਾਬ ਦਾ ਬੇੜਾ ਗਰਕ ਕਰਤਾ ਇਹਨਾਂ ਨੇ ਜੀ।
ਹੂੰ
ਸਿਖਾਇਆ ਤਾਂ ਦੱਸੋ। ਆ ਤੇਰੇ ਸਾਹਮਣੇ ਕੈਮਰਾ ਲਾਈਵ ਚੱਲਦਾ,
ਜਵਾਨੀ ਤੇ ਕਿਸਾਨੀ ਖਤਮ ਕਰ ਦੇਣ ਲੱਗੇ ਇਹ
ਹੂੰ
ਪਹਿਲਾਂ ਸਾਡੇ
ਭੈਣ।
ਦੱਸੋ,
ਬਜ਼ੁਰਗਾਂ ਨੂੰ ਗੁੰਮਰਾਹ ਕਰੀ ਜਾਂਦੇ ਸੀ,
ਪੰਜਾਬ 'ਚ ਚਿੱਟੇ
ਹਾਂ
ਉਲਝਾਈ
ਪੁੱਛ ਲੈ,
ਦੀ ਜੜ ਲਾਈ ਆ
ਜਾਂਦੇ ਸੀਗੇ।
ਚਿੱਟਾ
ਮਜੀਠੀਏ ਨੇ ਪੰਜਾਬ 'ਚ।
ਪੁੱਛ ਲੈ, ਪੁੱਛ ਲੈ।
ਚਿੱਟਾ ਆਇਆ ਜੀ ਪੰਜਾਬ ਦੇ ਵਿੱਚ,
ਸਾਡੇ ਬਜ਼ੁਰਗ ਕਹਿੰਦੇ ਵੀ
ਹਾਂ
ਚਿੱਟਾ ਆਇਆ ਜੀ ਸਾਰਿਆਂ ਨਾਲੋਂ ਜ਼ਿਆਦਾ।
ਪੰਥ ਨੂੰ ਵੋਟ ਪਾਉਣੀ ਆ ਵੀ ਸਾਡਾ ਪੰਥ ਹੈ ਜੀ।
ਇਹ ਇਹ ਕੌਂ- ਸਰਕਾਰ ਚਿੱਟਾ
ਸਾਨੂੰ ਤਾਂ ਇੱਥੇ ਉਲਝਾਈ
ਮਜੀਠੀਆ ਸਾਹਿਬ,
ਲੈ ਕੇ ਆਈ ਹੈ ਜੀ।
ਰੱਖੇ ਇਹਨਾਂ ਨੇ ਸਾਰੀ ਜ਼ਿੰਦਗੀ।
ਮੈਂ ਤੁਹਾਡਾ ਕੋਈ ਵਿਰੋਧੀ ਨਹੀਂ ਹੈਗਾ, ਮੈਂ ਤੁਹਾਨੂੰ ਸੱਚਾਈ ਦੱਸਦਾ। ਵਿਕਰਮ ਮਜੀਠੀਆ ਸਾਹਿਬ, ਤੁਹਾਨੂੰ ਚਿੱਟੇ ਦਾ ਸਭ ਤੋਂ ਵੱਡਾ ਟੈਗ ਤੁਹਾਡੇ ਤੇ ਲੱਗਿਆ ਹੋਇਆ, ਇਹ ਟੈਗ ਨੂੰ ਲਾਹ ਕਿਵੇਂ ਸਕਦੇ ਹੋ?
ਇਹ ਨਹੀਂ ਲੈਣਾ ਵੀਰੇ।
ਨਹੀਂ ਲੈਂਦਾ ਬਾਈ, ਨਹੀਂ ਲੈਂਦਾ ਵੱਡੇ ਬਾਈ ਵਿਕਰਮ ਮਜੀਠੀਆ ਨਹੀਂ ਲੈਂਦਾ ਤੇਰਾ। ਸੱਚੀ ਮੈਂ ਤੈਨੂੰ ਗੱਲ ਕਹਿਣਾ ਚਾਹਣਾ, ਸੱਚੀ ਤੈਨੂੰ ਮੈਂ ਤੈਨੂੰ ਇਹ ਗੱਲ ਕਹਿਣਾ, ਮੈਂ ਸਾਰਿਆਂ ਨੂੰ ਪੁੱਛਦਾ ਹੁੰਦਾ ਵੀ
ਕਹਿੰਦੇ ਕਿ ਅਕਾਲ ਤਖਤ ਸਾਹਿਬ ਸੁਪਰੀਮ ਆ ਤੇ ਉੱਥੇ ਨਿੰਮ ਕੇ ਆ ਜਾਈਏ ਤੇ ਗੁਨਾਹ ਮਾਫ ਹੋ ਜਾਂਦੇ ਨੇ, ਜੋ ਹੋ ਗਿਆ ਭੁੱਲਾਂ ਮਾਫ ਕਰ ਦਿਓ ਸਾਡੀਆਂ।
ਆਹ ਪੁੱਛ ਲੈ ਇਹਨਾਂ ਨੂੰ, ਆਹ ਸੰਗਤ ਖੜੀ ਹੈ।
ਮੱਝਾਂ ਹੀ ਡੈਰੀ ਪਾ ਲਓ ਕਹਿੰਦਾ
ਚਲੋ ਉਹ ਤਾਂ ਠੀਕ ਆ, ਮੈਂ ਮੰਨਦਾ ਸਾਡਾ ਸਾਡਾ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਮੱਝਾਂ ਰੱਖ ਲਓ ਹੁਣ।
ਅਕਾਲ ਤਖਤ ਸਾਹਿਬ ਸਾਡੀ ਸਰਮੌਰ, ਸਾਡਾ ਸਭ ਤੋਂ ਸਭ ਉੱਚੀ ਸਾਡੀ ਸਾਡੀ ਕੋਰਟ ਹੈ, ਸੰਸਥਾ, ਅਸੀਂ ਸਤਿਕਾਰ ਕਰਦੇ ਹਾਂ। ਅਕਾਲ ਤਖਤ ਸਾਹਿਬ ਚਾਹੇ ਸਾਨੂੰ ਫਾਂਸੀ ਸਜ਼ਾ ਲਾ ਦੇ, ਸਾਡੇ ਲਈ ਉਹ ਵੀ ਮਨਜ਼ੂਰ ਹੋਊਗੀ। ਪਰ ਕੀ ਆ ਜਿਹੜੀ ਸੰਗਤ ਖੜੀ ਆ, ਚਲੋ ਉੱਥੋਂ ਜਿਹੜਾ ਧਾਰਮਿਕ ਸਜ਼ਾਵਾਂ ਹੁੰਦੀਆਂ ਨੇ, ਉੱਥੇ ਬਹੁਤ ਵੱਡੀ ਉਹਨਾਂ ਨੂੰ ਸਜ਼ਾ ਲੱਗੀ ਆ, ਕੋਈ ਕਸਰ ਨਹੀਂ ਰਹੀ। ਗਲਤ ਤਖਤੀ ਪਾਉਣੀ ਖਾਲਾ ਜੀ ਦਾ ਬੜਾ ਨਹੀਂ। ਹੁਣ ਆਪਾਂ ਇੱਕ ਵਾਰੀ ਸੰਗਤ ਨੂੰ ਇਹ ਪੁੱਛਦੇ ਹਾਂ ਵੀ ਕੀ ਤੁਸੀਂ ਇਹਨਾਂ ਦੇ ਗੁਨਾਹਾਂ ਨੂੰ ਮਾਫ ਕਰਦੇ ਹੋ? ਕੈਮਰਾ ਘੁਮਾਓ ਜੀ। ਕਿਉਂ ਨਹੀਂ ਮਾਫ ਕਰਦੇ ਹੋ? ਦੱਸੋ ਇਹਨਾਂ ਨੂੰ,
ਨਹੀਂ ਬਈ, ਨਹੀਂ ਸਜ਼ਾ ਘੱਟ ਮਿਲੀ ਆ ਉਹਨਾਂ ਨੂੰ,
ਨਹੀਂ ਬਾਈ,
ਦੱਸੋ, ਦੱਸੋ,
ਦੁੱਗਣੀ ਮਿਲਣੀ ਚਾਹੀਦੀ।
ਬਾਈ ਅਸਲ ਅਸਲ ਮਾਇਨੇ ਦੇ
ਦੱਸੋ।
ਬਹੁਤ ਘੱਟ ਸਜ਼ਾ ਉਹਨਾਂ ਨੂੰ।
ਵਿੱਚ ਇਹਨਾਂ ਨੂੰ ਅਕਾਲ ਤਖਤ ਸਾਹਿਬ ਦਾ ਕੋਈ ਨਹੀਂ ਪਤਾ।
ਸਭ ਤੋਂ ਘਟੀਆ ਕੰਮ ਕਰੇ ਨੇ ਵੀਰੇ।
ਆ ਤਾਂ ਬੇਅਦਬੀ ਕਰੀ ਹੋਈ ਆ, ਕੋਈ ਕੋਈ ਅੰਮ੍ਰਿਤ ਛਕ ਕੇ ਤੋੜਾ ਨਹੀਂ ਹੋਇਆ, ਬੇਅਦਬੀ ਕਰੀ
ਸੱਚਾ ਸੌਦਾ ਨੂੰ ਇਹਨਾਂ ਮਾਫੀ ਦੇਣ ਦਾ ਕਿੱਡਾ ਕੰਮ ਕਰਿਆ।
ਹਾਂ।
ਹੋਈ ਆ।
ਇਹਨਾਂ ਨੂੰ ਅਕਾਲ ਤਖਤ
ਹੁਣ ਤਾਂ ਗਦਾਰ ਨੇ ਬਾਈ ਯਾਰ,
ਬੇਅਦਬੀ ਵਾਲੀ ਸਜ਼ਾ ਦੋ।
ਸਾਹਿਬ ਦਾ ਤਾਂ
ਇਹਨਾਂ ਨੂੰ ਕੌਣ ਬਖਸ਼ੂਗਾ?
ਹਾਂ
ਆ ਕੋਈ ਅੰਮ੍ਰਿਤ
ਉਹੀ ਨਹੀਂ ਪਤਾ ਜੀ ਵੀ
ਇਹਨਾਂ ਨੂੰ ਬਾਈ ਪਿੰਡਾਂ 'ਚ
ਨਹੀਂ ਤੋੜਿਆ ਇਹਨਾਂ ਨੇ ਜੀ,
ਸਿਧਾਂਤ ਕੀ ਹੈ ਜੀ।
ਨਹੀਂ ਵੜਨ ਦਿੰਦੇ ਸੀ।
ਕੋਈ ਅੰਮ੍ਰਿਤ ਤੋੜ ਕੇ ਗਿਰ ਕੇ ਉਹਨੇ ਛ- ਉਹ ਨਹੀਂ ਕਰਿਆ ਜੀ ਇਹਨਾਂ ਨੇ।
ਇੱਕ ਜੀ ਹੋਰ ਹੈ ਜੀ, ਬਾਬੇ ਦੀ ਚੱਕੀ ਹੌਲੀ ਚੱਲਦੀ ਹੈ, ਬਰੀਕ ਪੀਂਹਦੀ ਹੈ, ਦੇਰ ਲੱਗ ਜਾਂਦੀ ਹੈ, ਬਰੀਕ
ਹਾਂ, ਬਾਬੇ ਦੀ ਚੱਕੀ ਹੌਲੀ ਚੱਲਦੀ ਤੇ ਬਰੀਕ ਪੀਂਦੀ।
ਦੇਰ ਲੱਗੂਗੀ ਵੀਰੇ, ਪਰ ਅੰਧੇਰ ਨਹੀਂ ਹੈਗਾ,
ਪੀਂਹਦੀ ਹੈ, ਸਮਾਂ ਲੱਗ ਜਾਂਦਾ।
ਹਾਂ
ਅਸਲ ਦੇ
ਪਰਮਾਤਮਾ।
ਹੁਣ ਤਾਂ ਇਹਨਾਂ ਦੇ
ਵਿੱਚ ਮੈਂ ਤੈਨੂੰ ਹੋਰ ਗੱਲ ਦੱਸਦਾ,
ਹਾਂ,
ਝਾਰਨਾ ਲੱਗਿਆ ਹੋਇਆ ਜੀ।
ਇਹ video ਨੂੰ ਤੂੰ ਚਲਾਉਣਾ ਪੂਰੀ ਵਧੀਆ ਨੂੰ, ਕਿਉਂਕਿ ਸਾਰੀ ਨੇ ਕੱਟ ਕੱਟ ਕੇ ਚਲਾਉਣਾ।
ਲੈ ਸਾਰੀ ਚੱਲੂਗੀ।
ਕਿਉਂ ਕੱਟ ਕੱਟ ਕੇ ਕਿਵੇਂ ਪਤਾ ਮੈਂ ਦੱਸਦਾ ਵੀ ਟੋਟੇ ਬਣਾ ਬਣਾ ਕੇ, ਕਿਉਂਕਿ ਵੱਡੀ video ਸੁਣਦੇ ਨਹੀਂ ਹੈਗੇ।
ਹਾਂ, ਅੱਛਾ ਮੈਂ ਸਮਝ ਗਿਆ ਗੱਲ, ਇਹਨੂੰ ਕੱਟ ਕੇ ਦੋ ਤਿੰਨ ਮਿੰਟ ਦੀ ਰੀਲਾਂ ਛੱਡ
ਰੀਲ ਵਾਂਗੂ।
ਹਾਂ ਹਾਂ ਹਾਂ, ਉਹ ਚਲਾਉਣਾ।
ਦਈਏ। ਹੂੰ
ਹੁਣ ਤੈਨੂੰ ਸੱਚਾਈ ਦੱਸਦਾ ਅਸਲ ਹੋਇਆ ਕੀ, ਕਹਾਣੀ ਕੀ ਹੋਈ।
ਹੂੰ।
ਕਹਾਣੀ ਇਹ ਆ।